ਨਾਭਾ ਨਜ਼ਦੀਕ ਪਿੰਡ ਭੋਜੋ ਮਾਜਰੀ ਤੋਂ ਦਿਲ ਦਹਿਲਾ ਦੇਣ ਵਾਲੀ, ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ ਸਾਹਮਣੇ ਆਈ ਆ। ਇੱਕ ਪਿਓ ਵੱਲੋਂ ਆਪਣੀ ਇੱਕ ਸਾਲ ਦਸ ਮਹੀਨਿਆਂ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ। ਜਦੋਂ ਪਿਤਾ ਨੇ ਇਹ ਕੁਕਰਮ ਕੀਤਾ, ਬੱਚੀ ਚੀਕਣ ਲੱਗੀ, ਰੋਣ ਲੱਗੀ। ਮਾਂ ਭੱਜ ਕੇ ਬੱਚੀ ਦੇ ਕੋਲ ਜਾਂਦੀ ਆ ਤਾਂ ਉਹ ਦੇਖਦੀ ਆ ਕਿ ਮੇਰੀ ਧੀ ਲਹੂ ਲੁਹਾਨ ਹੋਈ ਪਈ ਆ ਤੇ ਉਹਦੇ ਪਿਤਾ ਨੇ ਉਹਦੇ ਨਾਲ ਇਹ ਘਟੀਆ ਕਰਤੂਤ ਕੀਤੀ ਆ। ਤਾਂ ਉਹ ਭੈਣ ਭੱਜ ਕੇ ਆਪਣੀ ਸੱਸ ਦੇ ਕੋਲ ਜਾਂਦੀ ਆ, ਆਪਣੀ ਸੱਸ ਨੂੰ ਕਹਿੰਦੀ ਆ ਕਿ ਦੇਖ ਤੇਰੇ ਪੁੱਤ ਨੇ ਮੇਰੀ ਧੀ ਦੇ ਨਾਲ ਕੀ ਕੀਤਾ। ਤਾਂ ਸੱਸ ਅੱਗੋਂ ਕਹਿੰਦੀ ਆ, ਕੋਈ ਗੱਲ ਨਹੀਂ, ਇਹ ਕਿਹੜਾ ਇਹਦਾ ਸਕਾ ਪਿਓ ਆ। ਇਹ ਮੈਂ ਨਹੀਂ ਕਹਿ ਰਹੀ, ਇਹ ਉੱਥੋਂ ਦੇ ਲੋਕ ਕਹਿ ਰਹੇ ਨੇ, ਉਹ ਭੈਣਾਂ ਭਰਾ ਕਹਿ ਰਹੇ ਨੇ। ਪਾਲ ਵੀਰ, ਪਾਲ ਖਰੋੜ ਵੀਰ ਜਿਹੜਾ ਆਪਣਾ ਫਰਜ਼ ਸੇਵਾ ਸੁਸਾਇਟੀ ਵਾਲਾ, ਉਹਨੇ ਇਹ ਪੂਰਾ ਮਾਮਲਾ ਕਵਰ ਕੀਤਾ ਏ। ਤਾਂ ਤੁਸੀਂ ਉੱਥੇ ਵੀ ਉਹਦੇ ਪੇਜ ਤੇ ਇਹ ਵੀਡੀਓ ਸੁਣ ਸਕਦੇ ਹੋ। ਜੋ ਜੋ ਉੱਥੇ ਲੋਕਾਂ ਨੇ ਦੱਸਿਆ, ਉਹਨੂੰ ਸੁਣ ਕੇ ਰੂਹ ਤੱਕ ਕੰਬ ਜਾਂਦੀ ਆ। ਦੱਸਿਆ ਗਿਆ ਕਿ ਜਿਹੜੀ ਉਹ ਬੱਚੀ ਸੀ ਉਹ ਖੂਨ ਦੇ ਨਾਲ ਲਹੂ ਲੁਹਾਨ ਸੀ, ਉਹਦਾ ਖੂਨ ਵਗ ਰਿਹਾ ਸੀ, ਪਰ ਕੋਈ ਵੀ ਉਹਨੂੰ ਹਸਪਤਾਲ ਲੈ ਕੇ ਨਹੀਂ ਗਿਆ। ਉਹ ਬੱਚੀ ਪੂਰੀ ਰਾਤ, ਰਾਤ ਨੌਂ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਇਹ ਘਟਨਾ ਵਾਪਰੀ ਤੇ ਸਵੇਰ ਤੱਕ ਬੱਚੀ ਉਦਾਂ ਹੀ ਦਰਦ ਦੇ ਨਾਲ ਬੇਹੋਸ਼ ਪਈ ਰਹੀ, ਉਹਦਾ ਖੂਨ ਵਗਦਾ ਰਿਹਾ। ਤਾਂ ਸਵੇਰੇ ਮਾਂ ਨੂੰ ਸੱਸ ਵੱਲੋਂ ਬੜਾ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੂੰ ਇਸ ਗੱਲ ਦਾ ਰੌਲਾ ਨਾ ਪਾ, ਪਰ ਮਾਂ ਨੇ ਆਂਢ ਗੁਆਂਢ ਇਸ ਘਟਨਾ ਬਾਰੇ ਦੱਸਿਆ। ਪੂਰਾ ਪਿੰਡ ਉੱਥੇ ਇਕੱਠਾ ਹੋ ਗਿਆ, ਸਰਪੰਚ ਵੀ ਪਿੰਡ ਦਾ ਉੱਥੇ ਆਇਆ। ਤਾਂ ਉਹਨਾਂ ਨੇ ਰਲ ਮਿਲ ਕੇ ਜਿਹੜਾ ਬੱਚੀ ਨੂੰ ਚੁੱਕਿਆ ਤੇ ਬੱਚੀ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿਹੜੀ ਇਸ ਲੜਕੀ ਦੀ ਸੱਸ ਸੀ ਉਹਨੇ ਸਬੂਤ ਮਿਟਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਉਹਨੇ ਬੱਚੀ ਦਾ ਖੂਨ ਧੋਤਾ, ਉਹਦੀਆਂ ਲੱਤਾਂ ਉਦਾਂ ਹੀ ਧੋ ਦਿੱਤੀਆਂ ਤੇ ਨਾਲ ਹੀ ਬੱਚੀ ਦੇ ਜਿਹੜੇ ਜਿਹੜਾ ਪਿਓ ਸੀਗਾ ਉਹਨੇ ਬੱਚੀ ਦੇ ਗੱਲ੍ਹਾਂ ਉੱਪਰ ਦੱਸਿਆ ਜਾ ਰਿਹਾ ਕਿ ਦੰਦੀਆਂ ਵੱਢੀਆਂ ਹੋਈਆਂ ਸੀ, ਬੱਚੀ ਦੇ ਚਿਹਰੇ ਤੇ ਉਹ ਪੂਰੇ ਨਿਸ਼ਾਨ ਪਏ ਹੋਏ ਸੀ। ਪਰ ਉਹਨੇ ਜਿਵੇਂ ਉਹਦੀ ਸੱਸ ਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ, ਜੋ ਕਰਤੂਤ ਉਹਨੇ ਬੱਚੀ ਦੇ ਫੇਸ ਤੇ ਕੀਤੀ ਸੀ ਕਿ ਉਹ ਲੋਕਾਂ ਨੂੰ ਦਿਖਾਈ ਨਹੀਂ ਦਿੰਦੀ ਸੀ। ਉੱਥੇ ਮੌਜੂਦ ਜਿਹੜੇ ਪਿੰਡ ਦੇ ਭੈਣਾਂ ਭਰਾ ਸੀ ਉਹ ਇਹ ਵੀ ਦੱਸ ਰਹੇ ਸੀ ਕਿ ਪਹਿਲਾਂ ਵੀ ਹਲੇ ਜਿਹੜੀ ਕੁੜੀ ਆ ਉਹਦਾ ਵਿਆਹ ਸ਼ਾਇਦ ਦੋ ਕੁ ਮਹੀਨੇ ਪਹਿਲਾਂ ਹੀ ਦੂਜੀ ਮੈਰਿਜ ਇਸ ਮੁੰਡੇ ਦੇ ਨਾਲ, ਇਸ ਇਨਸਾਨ ਦੇ ਨਾਲ ਜਿਹਦਾ ਨਾਂ ਪ੍ਰਦੀਪ ਦੱਸਿਆ ਰਿਹਾ ਜਾ ਰਿਹਾ ਏ, ਉਹਦੇ ਨਾਲ ਹੋਈ ਸੀ। ਤਾਂ ਹੁਣ ਕੁਝ ਕੁ ਦਿਨ ਪਹਿਲਾਂ ਹੀ ਦੱਸਿਆ ਜਾ ਰਿਹਾ, ਵੀਹ ਪੱਚੀ ਦਿਨ ਪਹਿਲਾਂ ਹੀ ਸ਼ਾਇਦ ਇਹ ਧੀਆਂ ਜਿਹੜੀਆਂ ਉਹਦੀਆਂ ਦੋ ਧੀਆਂ ਨੇ ਇਸ ਔਰਤ ਦੀਆਂ, ਤਾਂ ਉਹ ਆਪਣੇ ਨਾਲ ਲੈ ਕੇ ਆਪਣੇ ਸਹੁਰੇ ਆਈ ਸੀ। ਤਾਂ ਉਦੋਂ ਤੋਂ ਹੀ ਆਂਢ ਗੁਆਂਢ ਵੱਲੋਂ ਇਹ ਇਲਜ਼ਾਮ ਉਹਦੇ ਤੇ ਲਾਏ ਜਾ ਰਹੇ ਆ, ਦੱਸਿਆ ਜਾ ਰਿਹਾ ਕਿ ਉਦੋਂ ਤੋਂ ਹੀ ਪਿਓ ਜਿਹੜਾ ਹੈਗਾ ਉਹਨਾਂ ਬੱਚਿਆਂ ਦੇ ਨਾਲ ਜਿਵੇਂ ਗੱਲ੍ਹਾਂ ਤੇ ਦੰਦੀਆਂ ਦੁੰਦੀਆਂ ਪਹਿਲਾਂ ਵੀ ਵੱਢਦਾ ਸੀ। ਲੋਕ ਲੋਕ ਕਹਿੰਦੇ ਆ ਕਿ ਅਸੀਂ ਪਹਿਲਾਂ ਵੀ ਵੇਖਿਆ, ਮਿਰਚਾਂ ਮੁਰਚਾਂ ਉਹਨਾਂ ਨੇ ਬੱਚਿਆਂ ਦੇ ਪਾਉਣ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਜਿਹੜੀ ਛੋਟੀ ਇਹ ਬੱਚੀ ਸੀਗੀ ਉਹਨੂੰ ਪਾਣੀ ਵਿੱਚ ਵੀ ਡੁਬੋਇਆ। ਇਹ ਲੋਕਾਂ ਦਾ ਉੱਥੇ ਮੌਜੂਦ ਜਿਹੜੇ ਲੋਕ ਆ ਉਹਨਾਂ ਦਾ ਕਹਿਣਾ ਏ। ਤਾਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ। ਤੇ ਉਧਰੋਂ ਉਹ ਸੱਸ ਦਾ ਹਾਲ ਜਿਹੜੀ ਆਪਣੇ ਪੁੱਤ ਨੂੰ ਛੁਡਾਉਣ ਵਾਸਤੇ ਥਾਣੇ ਤਾਂ ਪਹੁੰਚ ਗਈ, ਪਰ ਜਿਹੜੀ ਉਹ ਮਾਸੂਮ ਬੱਚੀ ਇੱਕ ਸਾਲ ਦਸ ਮਹੀਨੇ ਦੀ ਉਹ ਬੱਚੀ, ਉਹਦਾ ਪਤਾ ਲੈਣ ਵਾਸਤੇ ਹਸਪੀਟਲ ਨਹੀਂ ਗਈ।
ਕਿੱਡੀ ਸ਼ਰਮਸਾਰ ਕਰਨ ਵਾਲੀ ਘਟਨਾ ਏ। ਕੀ ਇਹਨੂੰ ਇਨਸਾਨੀਅਤ ਕਿਹਾ ਜਾ ਸਕਦਾ? ਇੱਕ ਮਾਂ ਦੀ ਮਮਤਾ ਕਿਹਾ ਜਾ ਸਕਦਾ? ਜੇ ਉਹ ਉਹਦਾ ਪੁੱਤ ਸੀ ਤਾਂ ਉਹ ਵੀ ਤਾਂ ਮਾਸੂਮ ਬੱਚੀ ਧੀ ਸੀ ਨਾ ਆਪਣੀ ਮਾਂ ਦੀ। ਜੇਕਰ ਉਹਨਾਂ ਨੂੰ ਲੱਗਦਾ ਕਿ ਉਹ ਸਾਡੀ ਸਕੀ ਨਹੀਂ, ਇਹ ਤਾਂ ਮਾਂ ਨੇ ਦੂਜਾ ਵਿਆਹ ਕਰਾਇਆ ਮੇਰੇ ਪੁੱਤ ਨਾਲ, ਇਹ ਤਾਂ ਮਤਰੇਈ ਸਾਡੀ ਪੋਤੀ ਆ, ਹੈ ਤਾਂ ਕਿਸੇ ਦੀ ਧੀ ਆ ਨਾ ਉਹ ਵੀ। ਇਨਸਾਨੀਅਤ ਨੂੰ ਸ਼ਰਮਸਾਰ ਇਹੋ ਜਿਹੀ ਜਿਹੜਾ ਇਹੋ ਜਿਹਾ ਪੁੱਤ ਹੋਵੇ ਜਿਵੇਂ ਉਹ ਮੁੰਡੇ ਨੇ ਕੀਤਾ ਦੋ ਦੋ ਸਾਲਾਂ ਦੀ ਮਾਸੂਮ ਬੱਚੀ ਦੇ ਨਾਲ, ਐਵੇਂ ਤਾਂ ਕੋਈ ਵੀ ਹੋਵੇ ਉਹਦੇ ਨਾਲ ਕਲਾਮ ਨਾ ਕਰੇ। ਜੇ ਮਾਂ ਦਾ ਉਹ ਪੁੱਤ ਆ ਤਾਂ ਇਹ ਇਹਦਾ ਮਤਲਬ ਇਹ ਥੋੜੀ ਆ ਕਿ ਮਾਂ ਉਹਨੂੰ ਬਚਾਵੇ, ਆਪਣੇ ਪੁੱਤ ਨੂੰ ਬਚਾਉਣ ਦੀ ਕੋਸ਼ਿਸ਼ ਕਰੇ, ਜਿਵੇਂ ਉਹ ਲਗਾਤਾਰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ। ਤਾਂ ਇਹੋ ਜਿਹੇ ਪੁੱਤ ਦਾ ਜਿਹਨੇ ਆਪਣੀ ਨਿੱਕੀ ਬਾਲੜੀ ਮਾਸੂਮ ਬੱਚੀ ਦਾ ਨਹੀਂ ਸੋਚਿਆ, ਉਹ ਕਿਸੇ ਦਾ ਵੀ ਸਕਾ ਨਹੀਂ ਹੋ ਸਕਦਾ, ਕਿਸੇ ਦਾ ਵੀ ਸਕਾ ਨਹੀਂ ਹੋ ਸਕਦਾ। ਬੇਸ਼ੱਕ ਉਹ ਮਤਰੇਆ ਪਿਓ ਸੀ, ਪਰ ਫਿਰ ਵੀ ਜਿਹੜਾ ਬੰਦਾ ਇੱਥੋਂ ਤੱਕ ਗਿਰ ਸਕਦਾ, ਕਿਸੇ ਮਾਸੂਮ ਬੱਚੀ ਦੇ ਨਾਲ ਇੰਨੀ ਘਟੀਆ ਕਰਤੂਤ ਕਰ ਸਕਦਾ, ਹੈਵਾਨਤ ਭਰੀ ਕਾਰਵਾਈ ਕਰ ਸਕਦਾ ਏ, ਉਹ ਬੱਚਾ ਕਿਸੇ ਦਾ, ਉਹ ਮੁੰਡਾ ਕਿਸੇ ਦਾ ਸਕਾ ਹੋ ਸਕਦਾ। ਉਹੋ ਜਿਹਾ ਇਨਸਾਨ ਕੋਈ ਵੀ ਹੋਵੇ ਉਹ ਕਿਸੇ ਦਾ ਸਕਾ ਹੋ ਸਕਦਾ। ਤਾਂ ਮਾਂ ਲਗਾਤਾਰ ਕੋਸ਼ਿਸ਼ ਕਰ ਰਹੀ ਆ ਕਿ ਮੈਂ ਆਪਣੇ ਪੁੱਤ ਨੂੰ ਥਾਣੇ ਦੇ ਵਿੱਚੋਂ ਕਢਾਵਾਂ। ਤਾਂ ਫਿਰ ਪਾਲ ਵੀਰ ਹੁਰਾਂ ਨੇ ਕਿਹਾ ਕਿ ਹੁਣ ਮਾਂ ਭੁੱਲ ਜਾ, ਜਿਵੇਂ ਇਸ ਬੱਚੀ ਨੇ ਬੱਚੀ ਦੇ ਨਾਲ ਉਸ ਘਟੀਆ ਇਨਸਾਨ ਨੇ ਕਰਤੂਤ ਕੀਤੀ ਆ, ਤਾਂ ਅਸੀਂ ਇਹਨੂੰ ਸਜ਼ਾ ਜ਼ਰੂਰ ਦਿਵਾਵਾਂਗੇ। ਤਾਂ ਜਦੋਂ ਮੈਂ ਸੁਣਿਆ ਤਾਂ ਅੱਖਾਂ ਭਰ ਆਈਆਂ ਉਹ ਪੂਰੀ ਘਟਨਾ ਨੂੰ ਸੁਣ ਕੇ, ਜੋ ਜੋ ਉੱਥੇ ਲੋਕ ਦੱਸ ਰਹੇ ਸੀ, ਜਿਵੇਂ ਜਿਵੇਂ ਉਹ ਪਿਓ ਪਿਛਲੇ ਪੰਦਰਾਂ ਦਿਨਾਂ ਤੋਂ ਆਪਣੀਆਂ ਧੀਆਂ ਦੇ ਨਾਲ ਕਰ ਰਿਹਾ ਸੀ, ਤਾਂ ਦੇਖ ਕੇ ਮਨ ਨੂੰ ਮਨ ਬੜਾ ਝੰਜੋੜਿਆ ਗਿਆ ਕਿ ਕਿਹਦੇ ਤੇ ਵਿਸ਼ਵਾਸ ਕੀਤਾ ਜਾਵੇ, ਆਖਰ ਇੱਥੇ ਕਿਹਦੇ ਤੇ ਵਿਸ਼ਵਾਸ ਕੀਤਾ ਜਾਵੇ। ਉਸ ਭੈਣ ਨੇ ਉਹ ਮਰਦ ਦੇ ਨਾਲ ਵਿਆਹ ਕਰਵਾਇਆ ਸੀ, ਚਲੋ ਕਿ ਮੇਰੀਆਂ ਧੀਆਂ ਨੂੰ ਆਪਣੀਆਂ ਧੀਆਂ ਸਮਝੂਗਾ, ਪਰ ਉਹਨੇ ਇੰਨੀ ਘਟੀਆ ਕਰਤੂਤ ਕੀਤੀ। ਉਹਦੀਆਂ ਦੋ ਧੀਆਂ, ਇੱਕ ਵੱਡੀ ਇੱਕ ਇਹ ਛੋਟੀ ਜਿਹੜੀ ਇੱਕ ਸਾਲ ਤੇ ਦਸ ਮਹੀਨੇ ਦੀ ਬੱਚੀ, ਤਾਂ ਪਿਓ ਉਹਨੂੰ ਹੀ ਚੁੱਕ ਕੇ ਲੈ ਗਿਆ, ਉਹਨੂੰ ਹੀ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਜਿਹੜਾ ਵੀ ਕੋਈ ਇਨਸਾਨ ਜਿਹੜਾ ਥੋੜੀ ਜਿਹੀ ਵੀ ਇਨਸਾਨੀਅਤ ਰੱਖਦਾ ਤਾਂ ਉਹ ਜਦੋਂ ਇਹ ਘਟਨਾ ਨੂੰ ਸੁਣਦਾ ਤਾਂ ਉਹਦੀਆਂ ਅੱਖਾਂ ਨਮ ਹੋ ਜਾਂਦੀਆਂ।